ਇਹ ਰਾਸਤਾ ਨਾ ਸ਼ਹੀਦ ਬਾਬਾ ਬੰਦਾ ਸਿੰਘ ਬਹਾਦਰ ਨੂੰ। ਦੇਖੋ ਜੀ, ਕਲੋਨੀ ਦੇ ਵਿੱਚ ਰਾਸਤਾ ਨਿਕਲ ਰਿਹਾ। ਉਹ ਦੇਖੋ ਜੀ, ਹਨੂਮਾਨ ਦੀ ਸੇਵਾ। ਉਹਦੇ ਐਰੋ ਬਣਿਆ ਹੋਇਆ ਨਾ, ਸ਼ਹੀਦੀ ਅਸਥਾਨ ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ। ਦੋਨੋਂ ਬੱਚੇ ਸੋ ਗਏ, ਉਹਨਾਂ ਨੂੰ ਉਠਾਇਆ। ਸੰਗਤ ਜੀ, ਅਸੀਂ ਪਹੁੰਚ ਗਏ ਹਾਂ ਬਾਬਾ ਬੰਦਾ ਸਿੰਘ ਬਹਾਦਰ ਸ਼ਹੀਦੀ ਸਥਾਨ ਤੇ। ਔਰ ਮੈਂ ਆਪ ਜੀ ਨੂੰ ਇੱਕ ਹੋਰ ਵੀ ਬਹੁਤ ਕੁਝ ਦਿਖਾਣਾ ਚਾਹਾਂਗਾ, ਪਰ ਤੁਸੀਂ ਵੀ ਦੇਖ ਕੇ ਹੈਰਾਨ ਹੋਗੇ ਇਹਨਾਂ ਨੇ ਕੀਤਾ ਕੀ ਕਮੇਟੀਆਂ ਨੇ। ਪ੍ਰੇਮ ਸਿੰਘ, ਪ੍ਰੇਮ ਸਿੰਘ, ਪ੍ਰੇਮ।
ਕਰ ਕਿਰਪਾ ਮਿਲੇ ਹਰ ਸੋ ਕਰ ਕਿਰਪਾ ਮਿਲੇ ਹਰ ਸੋਏ। ਮੇਰੇ ਸਤਿਗੁਰਾ, ਮੇਰੇ ਸਤਿਗੁਰਾ, ਮੇਰੇ ਸਤਿਗੁਰਾ, ਮੇਰੇ ਸਤਿਗੁਰਾ।
ਫੋਟੋ ਵਿੱਚ ਲੈ ਲਓ, ਤੂੰ ਇੱਧਰ ਹੀ ਲਈ ਜਾਵੇ।
ਮੈਂ ਮਨ ਤਨ ਬਿਰਹੋਂ ਅਤਿ ਅਗਲੇ ਘਰ ਆਏ। ਮੈਂ ਮਨ ਤਨ ਬਿਰਹੋਂ ਅਤਿ ਅਗਲਾ ਕਿਉ ਪ੍ਰੀਤਮ ਮਿਲੇ ਘਰ ਆਏ। ਜਾਂ ਦੇਖਾਂ ਪ੍ਰਭ ਆਪਣਾ, ਪ੍ਰਭ ਦੇਖੀਏ ਦੁਖ ਜਾਏ। ਜਾਂ ਦੇਖਾਂ ਪ੍ਰਭ ਆਪਣਾ, ਪ੍ਰਭ ਦੇਖੀਏ ਦੁਖ ਜਾਏ। ਜਾਇ ਪੁੱਛਾਂ ਤਿਨ ਸਜਣਾ, ਜਾਇ ਪੁੱਛਾਂ ਤਿਨ ਸਜਣਾ, ਪ੍ਰਭ ਕਿਤ।
ਬਾਬਾ ਬੰਦਾ ਸਿੰਘ ਬਹਾਦਰ ਜੀ ਜੋ ਪਾਤਸ਼ਾਹ ਤੀਰ ਦੇ ਰਹੇ ਸੀਗੇ ਨਾ, ਇਹ ਦੇਖ ਤੀਰ ਦਿੰਦੇ ਹੋਈ ਫੋਟੋ। ਇਹ ਦੇਖ, ਇਹ ਬਾਬਾ ਬੰਦਾ ਸਿੰਘ ਬਹਾਦਰ ਨੇ ਪਤਾ ਹੀ ਕਿਹਾ ਸੀ, ਮੇਰੇ ਆਸਨ ਤੇ ਕੌਣ ਬੈਠ ਗਿਆ। ਇਹ ਦੇਖ, ਹਾਂ, ਇਹ ਇਹ ਸੀਗੇ ਬਾਬਾ ਬੰਦਾ ਸਿੰਘ ਬਹਾਦਰ। ਹਾਂ, ਤੇ ਪਾਤਸ਼ਾਹ ਨੇ ਫਿਰ ਇਹਨਾਂ ਨੂੰ ਸਿੱਖ ਬਣਾਇਆ ਸੀ। ਆਹ ਦੇਖ, ਇਹ ਸ਼ਹੀਦੀਆਂ ਦਿੰਦੇ ਹੋਏ। ਇਹ ਦੇਖ, ਬਾਬਾ ਬੰਦਾ ਸਿੰਘ ਦੇ ਬੱਚੇ ਸੀ ਨਾ ਛੋਟੇ, ਉਹਨਾਂ ਦਾ ਕਲੇਜਾ ਕੱਢ ਕੇ ਉਹਨਾਂ ਦੇ ਮੁਖ 'ਚ ਪਾਏ ਸੀ। ਠੀਕ ਹੈ ਭਾਜੀ।
ਹਾਂਜੀ।
ਤੁਹਾਨੂੰ ਉਹਨਾਂ ਘਰ ਪਤਾ?
ਸ਼ਾਹਪੁਰਾ, ਸ਼ਾਹਪੁਰਾ।
ਪਿੰਕ।
ਜਰਨੈਲ ਸਿੰਘ ਆਫਿਸ ਦੇ ਲਾਗੇ।
ਕੋਈ ਗੱਲ ਨਹੀਂ, ਚੱਲਦੇ ਦਿਖਾਵਾਂਗੇ ਉਹਨਾਂ ਨੂੰ ਕਿ ਬਾਬਾ ਜੀ ਦੀ ਦੇਖੋ ਧਾਰਮਿਕ ਸਥਾਨ ਤੇ ਕੀ ਹਾਲ ਕੀਤਾ। ਇਹ ਭਾਜੀ ਉਹੀ ਜਗ੍ਹਾ ਹੈਗੀ ਹੈ ਜਿੱਥੇ ਉਹ ਲੁੱਕ ਕੇ ਨਾ ਦੁਸ਼ਮਣਾਂ ਦੇ ਅਟੈਕ ਕਰਦੇ ਹੁੰਦੇ ਸੀਗੇ।
ਅਸੀਂ ਬੇਨਤੀ ਕਰਦੇ ਹਾਂ ਕਿ ਸਰਦਾਰ ਹਰਮੀਤ ਸਿੰਘ ਪਿੰਕਾ ਜੀ ਤੇ ਸਰਦਾਰ ਮਨਜਿੰਦਰ ਸਿੰਘ ਸਿਰਸਾ ਜੀ, ਤੁਸੀਂ ਆਪਣੇ ਧਾਰਮਿਕ ਸਥਾਨ ਨੂੰ ਥੋੜ੍ਹਾ ਜਿਹਾ ਮੇਨਟੇਨ ਕਰਵਾਓ ਜੀ। ਬਾਕੀ ਤੇ ਆਪਣੇ ਸਾਰੇ ਸ਼ਹੀਦੀ ਸਥਾਨ, ਜਿੱਦਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸਗੰਜ ਸਾਹਿਬ ਤੇ ਆਪਣਾ ਬੰਗਲਾ ਸਾਹਿਬ ਰਕਾਬਗੰਜ, ਉਹ ਜਿੱਦਾਂ ਉੱਥੇ ਪਬਲਿਕ ਆਉਂਦੀ ਜਾਂਦੀ ਹੈ ਤੇ ਉਹ ਮੇਨਟੇਨ ਹੋ ਰੱਖਿਆ, ਉੱਥੇ ਦੀ ਮੈਨੇਜਮੈਂਟ ਨੇ ਥੋੜ੍ਹਾ ਸੁਧਾਰ ਕੀਤਾ ਹੋਇਆ। ਲੇਕਿਨ ਜਿੱਥੇ ਸਾਨੂੰ ਅਸਲੀ ਪੈਸਾ ਲਾਉਣਾ ਚਾਹੀਦਾ, ਉਹ ਇੱਥੇ ਲਾਉਣਾ ਚਾਹੀਦਾ। ਜੋ ਇੱਥੇ ਦੇ ਹਾਲਾਤ ਦੇਖ ਕੇ ਲੱਗ ਰਿਹਾ, ਇਹਨੂੰ ਬਿਲਕੁਲ ਸਟੋਰ ਰੂਮ ਬਣਾ ਰੱਖਿਆ।
ਬਿਲਕੁਲ ਸਟੋਰ ਨਾ ਦੇਖੋ, ਸਾਈਕਲਾਂ ਦੇਖੋ, ਦੇਖੋ ਜੀ,
ਸਟੋਰ ਰੂਮ ਬਣਾ ਰੱਖਿਆ। ਤੁਸੀਂ ਦੇਖਿਆ ਜਾਏ ਤੇ ਦੇਖੋ, ਸਾਰਾ ਕਬਾੜ ਇੱਥੇ ਰੱਖਿਆ ਹੋਇਆ, ਜੋ ਵਾਸ਼ਰੂਮ ਦੀ ਟੈਂਕੀ ਪਿਛਲੀ ਫਲੱਸ਼ ਵਾਲੀ, ਉਹ ਸਾਰੀ ਸੁੱਟੀ ਹੋਈ ਹੈ। ਮਤਲਬ ਦੇਖਿਆ ਜਾਏ ਤੇ ਕੋਈ ਨਹੀਂ ਆਉਂਦਾ ਇਸ ਜਗ੍ਹਾ ਤੇ ਤੇ ਲੇਕਿਨ ਇਹਨੂੰ ਸੁਧਾਰਨਾ ਚਾਹੀਦਾ ਨਾ।
ਇਹ ਦੇਖੋ, ਅਗਰ ਅਸੀਂ ਇਹ ਵੀ ਦੇਖੋ ਕਿਰਪਾਨਾਂ ਰੱਖੀਆਂ, ਜੰਗ ਲੱਗੀ ਹੋਈ ਹੈ। ਕੀ ਵੀਰ ਜੀ ਇਹਨਾਂ ਨੇ ਕੀ ਹਾਲ ਕੀਤਾ ਹੋਇਆ। ਕੋਈ ਗੱਲ ਨਹੀਂ ਵੀਰ ਜੀ, ਗੁਰੂ ਮਹਾਰਾਜ ਜੀ ਕਿਰਪਾ ਕਰਨਗੇ। ਸੰਗਤ ਜੀ, ਹੁਣ ਅਸੀਂ ਉੱਥੇ ਉਸ ਸਥਾਨ ਤੇ ਚੱਲੇ ਹਾਂ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਤਪੱਸਿਆ ਕਰਦੇ ਹੁੰਦੇ ਸੀ। ਪਰ ਇਹ ਕਿ ਸਟੈਪ ਬੜੇ ਉੱਚੇ ਨੇ। ਦੇਖੋ ਜੀ,
ਗਿਰਨ ਲੱਗੀ ਸੀ ਮੈਂ।
ਨਹੀਂ ਗਿਰਦਾ। ਕਿਉਂ ਡਰਨਾ ਕਿਸ ਗੱਲ ਤੋਂ?
ਥੱਲੇ ਆਵੇ ਉਹ।
ਇਹ ਬਹੁਤ ਸੋਹਣਾ ਬਣਾਤਾ।
ਨਹੀਂ ਪਾਪਾ।
ਲਵਲੀ, ਲਾਸਟ ਟਾਈਮ ਇਹ ਨਹੀਂ ਸੀਗਾ। ਅਰੇ ਜ਼ਿਆਦਾ ਉੱਚੇ ਸਟੈਪਸ ਨਹੀਂ।
ਜ਼ਿਆਦਾ ਉੱਚੇ ਨਹੀਂ, ਅੱਛਾ ਲੱਭ।
ਦੇਖੋ ਕੀ ਹਾਲ ਕੀਤਾ ਇਹਨਾਂ ਨੇ।
ਮੈਂ ਨਹੀਂ ਚੜ ਸਕਦੀ ਉੱਤੇ ਹੋਰ।
ਅਰੇ ਚਲੋ ਆ ਜਾਓ।
ਨਹੀਂ ਪਾਪਾ, ਨਹੀਂ ਪਾਪਾ।
ਲਵਲੀ ਦੇਖਦੇ ਆ
ਓਏ, ਪਾਪਾ, ਮੇਰਾ ਪਲਾਜ਼ੋ ਹੈਗਾ, ਮੈਂ ਗਿਰ ਜਾਵਾਂ।
ਸੋਚ।
ਪਾਪਾ, ਇਹ ਥੱਲੇ ਗਿਆ।
ਨਹੀਂ ਆਣਾ ਨਾ।
ਸੋਚ, ਬਾਬਾ ਬੰਦਾ ਸਿੰਘ ਬਹਾਦਰ ਡਿੱਗਦਾ ਕਿੰਨਾ ਸੀ, ਕਿੱਦਾਂ ਦੇਖ। ਉਹਨਾਂ ਲਿਖਿਆ ਪੰਜਾਬੀ ਚ ਹੈ, ਹਿੰਦੀ ਚ ਵੀ ਲਿਖਿਆ ਹੋਇਆ, ਐਰੋ ਪੂਰਾ ਬਣਿਆ ਹੋਇਆ ਹਨਾ, ਤਾਂ ਕਿ ਦਿੱਕਤ ਨਾ ਹੋਏ। ਕੀਤਾ ਕਿ ਸ਼ਹੀਦੀ ਸਥਾਨ ਹੈਗਾ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ। ਸਾਧ ਸੰਗਤ ਜੀ, ਅਸੀਂ ਪਹੁੰਚ ਗਏ ਹਾਂ ਬਾਬਾ ਸ਼੍ਰੀ ਚੰਦ ਜੀ ਦੇ ਡੇਰੇ, ਜੋ ਸਾਊਥ ਦਿੱਲੀ ਬਾਬਾ ਬੰਦਾ ਸਿੰਘ ਬਹਾਦਰ ਦੇ ਲਾਗੇ ਹੈਗਾ। ਬੀਬੀਆਂ ਦੇਖੋ ਜੀ, ਪਾਠ ਕਰ ਰਹੇ ਨੇ। ਸਾਧ ਸੰਗਤ ਜੀ ਦਰਸ਼ਨ ਕਰ ਰਹੇ ਨੇ।
ਇੱਥੇ ਉਹ ਸਮੱਗਰੀ ਪਾ ਕੇ ਜਲਾਉਂਦੇ ਆ।
ਕੌਣ?
ਸਾਰੇ ਹੁਣ ਜਾ ਰਹੇ, ਤੁਸੀਂ ਵੀ ਜਾਓ, ਸਮੱਗਰੀ ਪਾਓ।
ਸਾਧ ਸੰਗਤ ਦੀ ਅਰਦਾਸ ਹੋ ਰਹੀ ਹੈ। ਸਤਿ ਅਕਾਲ। ਬਾਬਾ ਸ਼੍ਰੀ ਚੰਦ ਜੀ ਉੱਥੇ ਜੋਤ ਜਲਦੀ ਹੋਈ। ਵਿੱਚ ਹੱਥ ਨਾ ਪਾਓ ਜੀ। ਇਹ ਗਾਰਡਨ ਬਣਿਆ ਛੋਟਾ ਜਿਹਾ, ਕਿੰਨੇ ਸੋਹਣੇ ਦੀਏ ਨੇ। ਇਸ ਸਥਾਨ ਤੇ ਅੰਦਰ ਬਾਬਾ ਸ਼੍ਰੀ ਚੰਦ ਜੀ ਦਾ ਸਰੂਪ ਹੈਗਾ, ਪਰ ਅੱਗੇ ਜਾਣ ਤੋਂ ਮਨਾ ਕਰੋ, ਕਹਿੰਦੇ ਸ਼ੀਸ਼ੇ ਤੋਂ ਹੀ ਦਰਸ਼ਨ ਕਰੋ।